ਸੋ ਆਮ ਜਨਤਾ ਨੂੰ ਵੈਕਸੀਨ ਦਾ ਇੰਤਜ਼ਾਰ ਨਹੀਂ ਕਰਨਾ ਚਾਹੀਦਾ। ਸਾਡਾ ਇਹਤਿਆਤ ਜੋ ਸਰਕਾਰੀ ਨਿਰਦੇਸ਼ਾਂ ਅਨੁਸਾਰ ਹੈ, ਉਹ ਉੱਦਾਂ ਹੀ ਰਹਿਣਾ ਚਾਹੀਦਾ ਹੈ, ਬਲਕਿ ਅਨਲੌਕਿੰਗ 'ਚ ਸਾਨੂੰ ਉਲਟਾ ਵੱਧ ਇਹਤਿਆਤ ਕਰਨਾ ਚਾਹੀਦਾ। ਕਿ ਹਿੰਦੁਸਤਾਨ ਖਾਸ ਕਰ ਅਸੀਂ ਲੋਕ ਪੁਰਾਣੇ ਨੁਸਖਿਆਂ ਦੇ ਨਾਲ, ਸਾਡੀ ਰਸੋਈ 'ਚ ਹੀ ਸਾਡਾ ਸਾਰੇ ਦੁੱਖਾਂ ਦਾ ਇਲਾਜ ਹੈ। ਪਲੱਸ ਅਸੀਂ ਯੋਗ ਦੇ ਬੰਦੇ ਹਾਂ, ਅਸੀਂ ਪ੍ਰਾਣਾਯਾਮ ਕਰਨ ਵਾਲੇ ਹਾਂ, ਅਸੀਂ ਫਿਜ਼ੀਕਲ ਐਕਟੀਵਿਟੀ ਕਰਨ ਵਾਲੇ ਹਾਂ, ਤੇ ਆਪਣੀਆਂ ਪੁਰਾਣੀਆਂ ਗੱਲਾਂ ਨੂੰ ਜੇ ਦੁਬਾਰਾ ਲੈ ਆਈਏ ਤਾਂ ਕੋਈ ਮੁਸ਼ਕਲ ਹੀ ਨਹੀਂ ਹੈ। ਅਸੀਂ ਆਪਣੇ ਫੇਫੜਿਆਂ ਨੂੰ ਤਿਆਰ ਕਰੀਏ ਕਿ ਉਹ ਲੜਨ ਵਾਸਤੇ ਤਿਆਰ ਹੋ ਜਾਣ। ਜੇ ਫੇਫੜਿਆਂ 'ਚ ਇਫੈਕਟ ਆ ਗਿਆ ਤੇ ਡੈਫੀਨਿਟਲੀ ਜਾਂ ਘਰੇ ਆਕਸੀਜਨ ਲੱਗੇਗੀ ਜਾਂ ਫਿਰ ਤੁਹਾਨੂੰ ਹਸਪਤਾਲ ਜਾਣਾ ਪਏਗਾ। ਹਰ ਘੰਟੇ ਅਸੀਂ ਲੰਬਾ ਸਾਹ ਲੈਣਾ ਹੈ। ਅਸੀਂ ਆਪਣੇ ਫੇਫੜਿਆਂ ਦਾ ਸਿਰਫ 25% ਇਸਤੇਮਾਲ ਕਰਦੇ ਹਾਂ, 25%, 75% ਫੇਫੜਿਆਂ ਨੂੰ ਅਸੀਂ ਇਸਤੇਮਾਲ ਹੀ ਨਹੀਂ ਕਰਦੇ। ਜਦੋਂ ਵੀ ਟੈਸਟ ਕਰਾਉਣ ਜਾਓ ਤੇ ਤੁਸੀਂ ਇੱਕ ਅੰਡਰਟੇਕਿੰਗ ਨਾਲ ਦੇ ਸਕਦੇ ਹੋ ਕਿ ਮੇਰੇ ਘਰ ਹੋਮ ਆਈਸੋਲੇਸ਼ਨ ਦੀ ਜਗ੍ਹਾ ਹੈਗੀ ਆ, ਮੇਰੇ ਕੋਲ ਇੱਕ ਵੱਖਰਾ ਕਮਰਾ ਹੈਗਾ ਤੇ ਮੈਂ ਘਰ 'ਚ ਹੀ ਰਹਿ ਕੇ ਆਪਣਾ ਦੇਖ ਰੇਖ ਕਰਨੀ ਪਸੰਦ ਕਰਾਂਗਾ। ਇਹ ਤੁਸੀਂ ਜੇ ਅੰਡਰਟੇਕਿੰਗ ਕਰ ਦਿਓਗੇ ਤਾਂ ਇਹ ਡਰ ਵੀ ਖਤਮ ਹੋ ਜਾਏਗਾ ਕਿ ਤੁਹਾਨੂੰ ਘਰੋਂ ਚੁੱਕ ਕੇ ਲੈ ਜਾਣਗੇ। ਤੇ ਆਪਾਂ ਜੀਣ ਵਾਲੇ ਪਾਸੇ ਆ ਜਾਈਏ। ਕਰੋਨਾ ਨੇ ਸਾਨੂੰ ਜਗਾ ਦਿੱਤਾ ਸੁੱਤਿਆਂ ਨੂੰ। ਜਿਹੜਾ ਫਿੱਟ ਹੋਏਗਾ ਭਾਜੀ, ਉਹੀ ਸਰਵਾਈਵ ਕਰੇਗਾ, ਸਿੱਧੀ ਜਿਹੀ ਗੱਲ ਹੈ। ਫਿਟਨੈਸ ਇਸ ਵਕਤ ਸ਼ੌਕ ਨਹੀਂ ਹੈ, ਮਜਬੂਰੀ ਹੈ।
ਪ੍ਰੋਗਰਾਮ take care ਦੇ ਵਿੱਚ ਦਰਸ਼ਕਾਂ ਦਾ ਬਹੁਤ ਨਿੱਘਾ ਸਵਾਗਤ ਹੈ ਜੀ। ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ homeopathy ਦੇ ਮਾਹਰ ਡਾਕਟਰ H.K Kharbanda ਜੀ ਦੇ ਨਾਲ, ਤੇ ਗੱਲ ਕਰਾਂਗੇ ਤੁਹਾਡੇ ਫੇਫੜਿਆਂ ਬਾਰੇ, ਨਿਮੋਨੀਆ ਬਾਰੇ, ਕਿ ਕਿਸ ਤਰ੍ਹਾਂ ਦਾ ਇਲਾਜ, ਘਰੇਲੂ ਇਲਾਜ ਨੇ ਜਿਹੜੇ ਇਹਨਾਂ ਚੀਜ਼ਾਂ ਤੋਂ ਸਾਨੂੰ ਬਚਾ ਸਕਦੇ ਨੇ ਤੇ ਕੀ ਕੁਝ ਸਾਨੂੰ ਕਰਨਾ ਚਾਹੀਦਾ ਹੈ, ਕਿਉਂਕਿ ਨਮੋਨੀਆ ਉਹ ਬਿਮਾਰੀ ਹੈ ਜਿਹਦੇ ਕਰਕੇ ਮੰਨਿਆ ਜਾਂਦਾ ਆ ਕਿ 90% ਮਰੀਜ਼ ਨੂੰ ਕਰੋਨਾ ਪੋਜ਼ਿਟਿਵ ਹੋਊਗਾ ਜਦੋਂ ਉਹਦੀ ਛਾਤੀ ਜਾਮ ਹੋ ਜਾਂਦੀ ਹੈ, ਯਾਨੀ ਕਿ ਫੇਫੜੇ ਜਾਮ ਹੋ ਜਾਂਦੇ ਨੇ। ਉਹਨਾਂ ਫੇਫੜਿਆਂ ਦੀ ਤੰਦਰੁਸਤੀ ਬਾਰੇ ਡਾਕਟਰ H.K Kharbanda ਜੀ ਦਾ ਅਸੀਂ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਬਹੁਤ-ਬਹੁਤ।
ਬਹੁਤ ਬਹੁਤ ਸ਼ੁਕਰੀਆ ਭਰਾ ਜੀ, ਬਹੁਤ ਬਹੁਤ ਸਾਰੇ ਚੈਨਲ ਦੇ ਦਰਸ਼ਕਾਂ ਨੂੰ ਨਮਸਕਾਰ ਹੈ ਮੇਰਾ ਬਹੁਤ ਬਹੁਤ।
ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਵੈਕਸੀਨ ਬਣਦਿਆਂ ਨੂੰ ਹਜੇ ਟਾਈਮ ਲੱਗ ਜੂਗੀ। ਆਕਸਫੋਰਡ ਯੂਨੀਵਰਸਿਟੀ ਦਾ ਅੱਜ ਖਬਰਾਂ 'ਚ ਆਇਆ ਕਿ ਥਰਡ ਸਟੇਜ ਦਾ ਵੈਕਸੀਨ ਉਹ ਰੁਕ ਗਿਆ ਹੈ ਥਰਡ ਸਟੇਜ ਤੇ ਜਾ ਕੇ, ਤੇ ਕੀ ਸਾਨੂੰ ਵੈਕਸੀਨ ਦਾ ਉਡੀਕ ਕਰਨਾ ਚਾਹੀਦਾ ਹੈ ਹੋਰ ਲੰਮਾ, ਜਾਂ ਅਸੀਂ ਆਪਣੇ ਤਰੀਕੇ ਨਾਲ ਘਰੇਲੂ ਨੁਸਖੇ ਸ਼ੁਰੂ ਕਰ ਦਈਏ ਹੁਣ?
ਦੇਖੋ, ਵੈਕਸੀਨ ਦਾ ਥਰਡ ਸਟੇਜ ਦਾ ਟ੍ਰਾਇਲ ਵਿੱਚ ਰੋਕਣਾ ਪਿਆ because ਇੱਕ ਜਗ੍ਹਾ ਬਹੁਤ ਜ਼ਿਆਦਾ ਸੀਰੀਅਸ ਕੰਪਲਿਕੇਸ਼ਨਸ ਆ ਗਈ ਸੀ ਔਰ ਜਿਹੜੇ ਹੋਰ ਵੀ ਵੈਕਸੀਨ ਚੱਲ ਰਹੇ ਨੇ, ਉਹਨਾਂ ਦੇ ਵੀ ਹਲੇ ਥਰਡ ਸਟੇਜ ਦੇ ਟ੍ਰਾਇਲ ਹੋਣੇ ਹੈ। ਜੇ ਹੋ ਵੀ ਗਏ ਤਾਂ ਵੀ ਕਮਰਸ਼ੀਅਲ ਆਂਦੇ ਆਂਦੇ ਬਹੁਤ ਟਾਈਮ ਲੱਗਣਾ ਹੈ ਔਰ ਜੇ ਆ ਵੀ ਗਏ ਤਾਂ ਪਹਿਲਾਂ ਫਰੰਟ ਲਾਈਨ ਵਾਰੀਅਰਸ ਨੂੰ ਮਿਲਣਾ ਹੈ, ਪਹਿਲਾਂ ਆਰਮੀ ਅਫਸਰਾਂ ਨੂੰ ਮਿਲਣਾ ਹੈ, ਪਹਿਲੇ ਡਾਕਟਰਸ, ਨਰਸਸ, ਜਿਹੜੇ ਹਸਪੀਟਲ ਵਰਕਰਸ ਨੇ, ਪਹਿਲਾਂ ਐਮਰਜੈਂਸੀ ਵਰਕਰਾਂ ਨੂੰ ਮਿਲੇਗਾ। ਸੋ ਆਮ ਜਨਤਾ ਨੂੰ ਵੈਕਸੀਨ ਦਾ ਇੰਤਜ਼ਾਰ ਨਹੀਂ ਕਰਨਾ ਚਾਹੀਦਾ। ਸਾਡਾ ਇਹਤਿਆਤ ਜੋ ਸਰਕਾਰੀ ਨਿਰਦੇਸ਼ਾਂ ਅਨੁਸਾਰ ਹੈ, ਉਹ ਉੱਦਾਂ ਹੀ ਰਹਿਣਾ ਚਾਹੀਦਾ ਹੈ, ਬਲਕਿ ਅਨਲੌਕਿੰਗ 'ਚ ਸਾਨੂੰ ਉਲਟਾ ਵੱਧ ਇਹਤਿਆਤ ਕਰਨਾ ਚਾਹੀਦਾ ਹੈ ਤੇ ਆਪਣੇ ਆਪ ਨੂੰ, ਇਮਿਊਨ ਸਿਸਟਮ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ। ਇਹ ਜਿਹੜਾ ਕਰੋਨਾ ਵਾਇਰਸ ਹੈ, ਜਿਹੜਾ ਸਾਡਾ SARS-2 corona virus, ਜਿਹੜਾ ਕੋਵਿਡ-19 ਕਰਦਾ ਹੈ, ਇਹ ਦੋ ਤਰ੍ਹਾਂ ਦਾ ਇਫੈਕਟ, ਦੋ ਜਗ੍ਹਾ ਤੇ ਇਫੈਕਟ ਕਰਦਾ ਹੈ। ਜਦੋਂ ਫੇਫੜਿਆਂ 'ਚ ਇਫੈਕਟ ਕਰਦਾ ਹੈ, 95% ਮਰੀਜ਼ਾਂ ਨੂੰ ਕੁਝ ਨਹੀਂ ਕਹਿੰਦਾ, ਹਲਕੇ ਫੁਲਕੇ ਸਿੰਪਟਮ ਆਉਂਦੇ ਆ ਔਰ ਚਲੇ ਜਾਂਦੇ ਆ, ਲੇਕਿਨ 5% ਨੂੰ ਜਦੋਂ ਜਾਂਦਾ ਹੈ। ਨਿਮੋਨੀਆ ਵੀ ਤਿੰਨ ਤਰ੍ਹਾਂ ਦਾ, ਮਾਈਲਡ, ਮੋਡਰੇਟ ਤੇ ਸੀਵੀਅਰ। ਜਦੋਂ ਸੀਵੀਅਰ ਨਮੋਨੀਆ ਹੋ ਗਿਆ ਤਾਂ ਫਿਰ ਔਖਾ ਹੋ ਜਾਂਦਾ ਇਲਾਜ ਇਹਦਾ। ਤੇ ਸਾਡੀ ਇਹ ਗੁਜ਼ਾਰਿਸ਼ ਹੈ ਕਿ ਹਿੰਦੁਸਤਾਨ ਖਾਸ ਕਰ, ਅਸੀਂ ਲੋਕ ਪੁਰਾਣੇ ਨੁਸਖਿਆਂ ਦੇ ਨਾਲ, ਸਾਡੀ ਰਸੋਈ 'ਚ ਹੀ ਸਾਡਾ ਸਾਰੇ ਦੁੱਖਾਂ ਦਾ ਇਲਾਜ ਹੈ ਤੇ ਅਸੀਂ ਆਪਣੇ ਆਪ ਨੂੰ, ਪਲੱਸ ਅਸੀਂ ਯੋਗ ਦੇ ਬੰਦੇ ਆ, ਅਸੀਂ ਪ੍ਰਾਣਾਯਾਮ ਕਰਨ ਵਾਲੇ ਆ, ਅਸੀਂ ਫਿਜ਼ੀਕਲ ਐਕਟੀਵਿਟੀ ਕਰਨ ਵਾਲੇ ਆ ਤੇ ਆਪਣੀਆਂ ਪੁਰਾਣੀਆਂ ਗੱਲਾਂ ਨੂੰ ਜੇ ਦੁਬਾਰਾ ਲੈ ਆਈਏ ਤਾਂ ਕੋਈ ਮੁਸ਼ਕਲ ਹੀ ਨਹੀਂ ਹੈ। ਅਸੀਂ ਆਪਣੇ ਫੇਫੜਿਆਂ ਨੂੰ ਤਿਆਰ ਕਰੀਏ ਕਿ ਉਹ ਲੜਨ ਵਾਸਤੇ ਤਿਆਰ ਹੋ ਜਾਣ, ਤਾਂ ਕਿ ਕੋਈ ਮੁਸ਼ਕਲ ਹੀ ਨਾ ਆਏ ਜੀ।
ਤੇ ਡਾਕਟਰ ਸਾਹਿਬ, ਕੀ ਤਰੀਕੇ ਨੇ ਕਿ ਫੇਫੜੇ ਸਾਡੇ ਇੰਨੇ ਕੁ ਮਜ਼ਬੂਤ ਹੋ ਜਾਣ ਕਿ ਕਰੋਨਾ ਵਰਗੀ ਘਟੀਆ ਚੀਜ਼ ਨੂੰ, ਜਿਹੜੀ ਇਸ ਵੇਲੇ ਇੰਨਾ ਉਹਨੇ ਦਹਿਸ਼ਤ ਪੈਦਾ ਕੀਤੀ ਆ, ਉਹਨੂੰ ਅਸੀਂ ਡਟ ਕੇ ਮੁਕਾਬਲਾ ਕਰ ਸਕੀਏ? ਸਾਡੇ ਫੇਫੜਿਆਂ ਕਰਕੇ ਬਹੁਤ ਜ਼ਿਆਦਾ ਮੌਤਾਂ ਹੋ ਰਹੀਆਂ ਇਸ ਵੇਲੇ ਔਰ ਉਹਨੂੰ ਕਰੋਨਾ ਦਾ ਰੂਪ ਹੀ ਦਿੱਤਾ ਜਾਂਦਾ ਹੈ ਕਿਉਂਕਿ ਕਰੋਨਾ ਇਫੈਕਟਡ ਹੁੰਦੇ ਨੇ ਉਹ ਲੋਕ।
ਸਰ, ਉਹ ਹੁੰਦਾ ਹੀ ਕਰੋਨਾ ਹੈ, ਉਹ ਹੁੰਦਾ ਹੀ ਕਰੋਨਾ ਹੈ। ਕੋਵਿਡ-19 ਚ ਹੀ ਕੰਪਲਿਕੇਸ਼ਨ ਆਂਦੀ ਹੈ ਨਮੋਨੀਆ ਦੀ, ਕੋਵਿਡ-19 ਪੋਜ਼ਿਟਿਵ ਤੋਂ ਬਾਅਦ ਹੀ। ਦੇਖੋ, ਮੈਂ ਬੜੇ ਪਿਆਰ ਨਾਲ ਸਮਝਾ ਦਿੰਨਾ, ਕੋਵਿਡ-19 ਦਾ ਜਿਹੜਾ ਕੰਟੇਜੀਅਸ ਸਟੇਜ ਹੈ, ਜਿਹੜਾ ਇਨਫੈਕਸ਼ੀਅਸ ਸਟੇਜ ਹੈ, ਜਦੋਂ ਇਹ ਬਿਮਾਰੀ ਇੱਕ ਤੋਂ ਦੂਜੇ ਨੂੰ ਫੈਲਦੀ ਹੈ, ਉਹ 9 ਹੈ। ਗਰਭਾਵਸਥਾ ਦੀ ਤਰ੍ਹਾਂ ਅਸੀਂ ਇਹਨੂੰ ਤਿੰਨ, ਪਹਿਲੇ 3 ਦਿਨ ਤਾਂ ਗਬਲੇ 3 ਦਿਨ, ਜਿਹੜੇ ਵਿੱਚ ਵਾਲੇ 3 ਦਿਨ ਹੈ, ਉਹਨਾਂ 3 ਦਿਨਾਂ ਤੇ ਸਾਨੂੰ ਬਹੁਤ ਜ਼ਿਆਦਾ ਇਹਤਿਆਤ ਵਰਤਣ ਦੀ ਲੋੜ ਹੈ। ਮੈਂ ਬਿਲਕੁਲ ਇੱਕ ਟੈਸਟ ਤੁਹਾਨੂੰ ਦੱਸਣ ਲੱਗਿਆ। ਜੇ ਟੈਸਟ ਅਸੀਂ ਪਹਿਲੇ ਦਿਨ ਤੋਂ ਕਰ ਲਿਆ, ਜਿਸ ਦਿਨ ਵੀ ਕੋਈ ਬੁਖਾਰ, ਖਾਂਸੀ, ਜ਼ੁਕਾਮ ਆ ਜਾਏ ਕਿਸੇ ਨੂੰ ਵੀ, ਚਾਹੇ ਉਹਨੂੰ ਹਲੇ ਪਤਾ ਲੱਗਿਆ ਕਰੋਨਾ ਹੈ ਜਾਂ ਨਹੀਂ ਹੈ, ਜਦੋਂ ਵੀ ਟੈਸਟ ਕਰਾਉਣ ਜਾਣਾ, ਉਸ ਤੋਂ ਪਹਿਲਾਂ ਵੀ 6 ਮਿੰਟ ਤੁਸੀਂ ਪੈਦਲ ਚੱਲਣਾ ਹੈ, ਚਾਹੇ ਘਰ ਦੇ ਅੰਦਰ ਚੱਲ ਲਓ, ਚਾਹੇ ਲਾਨ 'ਚ ਚੱਲ ਲਓ, ਜੇ ਜਗ੍ਹਾ ਨਹੀਂ ਹੈ ਤਾਂ ਛੱਤ ਤੇ ਚੱਲ ਲਓ। ਔਰ 6 ਮਿੰਟ ਚੱਲਣ ਤੋਂ ਬਾਅਦ ਤੁਹਾਡਾ ਸਾਹ ਉਖੜਨਾ ਨਹੀਂ ਚਾਹੀਦਾ।
ਤੁਹਾਨੂੰ ਸਾਹ ਲੈਣ 'ਚ ਤਕਲੀਫ ਨਹੀਂ ਆਣੀ ਚਾਹੀਦੀ। ਜੇ ਤਕਲੀਫ ਆਉਂਦੀ ਹੈ ਤਾਂ ਆਪਣੇ ਡਾਕਟਰ ਨਾਲ ਇਮੀਡੀਏਟਲੀ ਗੱਲ ਕਰੋ। ਇਹਦਾ ਮਤਲਬ ਤੁਹਾਡੇ ਫੇਫੜਿਆਂ 'ਚ ਇਫੈਕਟ ਆਉਣ ਲੱਗ ਗਿਆ। ਜੇ ਫੇਫੜਿਆਂ 'ਚ ਇਫੈਕਟ ਆ ਗਿਆ ਤੇ ਡੈਫੀਨਿਟਲੀ ਜਾਂ ਘਰੇ ਆਕਸੀਜਨ ਲੱਗੇਗੀ ਜਾਂ ਫਿਰ ਤੁਹਾਨੂੰ ਹਸਪਤਾਲ ਜਾਣਾ ਪਏਗਾ। ਲੇਕਿਨ ਜੇ ਟਾਈਮ ਸਿਰ ਜਾਣਕਾਰੀ ਲੈ ਲੋਗੇ ਤਾਂ ਬਚ ਜਾਵਾਂਗੇ ਅਸੀਂ। ਫਿਰ ਮਾਈਲਡ ਸਟੇਜ ਤੇ ਫੜਿਆ ਜਾਏਗਾ ਤੇ ਬੰਦਾ ਬਚ ਜਾਏਗਾ, ਫਿਰ ਕੰਪਲਿਕੇਸ਼ਨਸ ਨਹੀਂ ਆਉਣਗੀਆਂ। ਲੇਕਿਨ ਜੇ ਤੁਸੀਂ ਬੈਠੇ ਰਹੇ ਜਾਂ ਲੇਟੇ ਰਹੇ ਔਰ ਜੇ ਤੁਹਾਡਾ ਆਕਸੀਜਨ ਲੈਵਲ ਡਾਊਨ ਹੋ ਗਿਆ, ਫਿਰ ਤੁਹਾਨੂੰ ਹਸਪਤਾਲ ਜਾਂਦਿਆਂ ਦੇਰੀ ਹੋ ਜਾਂਦੀ ਹੈ। ਤਾਂ ਅੱਜ ਸਾਡਾ ਮਕਸਦ ਇਹ ਹੈ ਕਿ ਅਸੀਂ ਆਪਣੇ ਫੇਫੜਿਆਂ ਨੂੰ ਮਜ਼ਬੂਤ ਕਿੱਦਾਂ ਕਰੀਏ। ਤਾਂ ਸਭ ਤੋਂ ਪਹਿਲੀ ਗੱਲ, ਹਰ ਘੰਟੇ ਅਸੀਂ ਲੰਬਾ ਸਾਹ ਲੈਣਾ ਹੈ। ਅਸੀਂ ਆਪਣੇ ਫੇਫੜਿਆਂ ਦਾ ਸਿਰਫ 25% ਇਸਤੇਮਾਲ ਕਰਦੇ ਹਾਂ, 25%। 75% ਫੇਫੜਿਆਂ ਨੂੰ ਅਸੀਂ ਇਸਤੇਮਾਲ ਹੀ ਨਹੀਂ ਕਰਦੇ। ਅਸੀਂ ਲੰਬਾ ਸਾਹ ਲੈਂਦੇ ਨਹੀਂ, ਸਾਨੂੰ ਪਤਾ ਹੀ ਨਹੀਂ ਲੱਗਦਾ ਸਾਹ ਲੈ ਰਹੇ ਹਾਂ ਕਿ ਨਹੀਂ ਲੈ ਰਹੇ। ਲੇਕਿਨ ਐਫਰਟ ਵਾਲੀ ਬਰੀਥਿੰਗ, ਇੱਕ ਉਸੂਲ ਬਣਾ ਲਓ, 11 ਵਜੇ, 12 ਵਜੇ, 10 ਵਜੇ, 9 ਵਜੇ, ਹਰ ਜਦੋਂ ਘੜੀ ਦੇ ਦੋਨੋਂ ਸੂਈਆਂ ਮਿਲਦੀਆਂ, ਆਪਾਂ ਲੰਬਾ ਸਾਹ ਲੈਣਾ। ਮੈਂ ਲੈ ਕੇ ਦਿਖਾ ਦਿੰਦਾ ਕੀ ਕਰਨਾ। ਇਹ 10 ਵਾਰੀ ਲੰਬਾ ਸਾਹ ਲੈ ਲਓ ਹਰ ਘੰਟੇ, ਤੇ ਇੰਨੇ ਨਾਲ ਹੀ ਤੁਹਾਡੇ ਫੇਫੜਿਆਂ ਦੇ ਮਸਲ ਮਜ਼ਬੂਤ ਹੋ ਜਾਣਗੇ, ਤੁਹਾਡੇ ਜਿਹੜੀ ਦੀ ਕਪੈਸਿਟੀ ਹੈ ਉਹ ਵੱਧ ਜਾਏਗੀ। ਪ੍ਰਾਣਾਯਾਮ ਜ਼ਰੂਰ ਕਰੀਏ, ਕਪਾਲ ਭਾਤੀ ਤੇ ਅਨੁਲੋਮ ਵਿਲੋਮ ਇਹ ਕਰਦੇ ਰਹਾਂਗੇ। ਦੇਖੋ, ਕਪਾਲ ਭਾਤੀ ਵੀ 6 ਮਿੰਟ ਵਾਕ ਟੈਸਟ ਦੇ ਬਰਾਬਰ ਹੈ। ਜਦੋਂ ਅਸੀਂ ਕਪਾਲ ਭਾਤੀ ਕਰਦੇ ਹਾਂ, ਜੇ ਉਹਦੇ 'ਚ ਵੀ ਸਾਹ ਉਖੜਨ ਲੱਗ ਜਾਏ ਜਾਂ ਤੁਸੀਂ ਨਾ ਕਰ ਪਾਓ, ਤਾਂ ਤੁਹਾਨੂੰ ਉਦੋਂ ਹੀ ਇੰਡੀਕੇਸ਼ਨ ਹੋ ਜਾਂਦੀ ਹੈ ਵੀ ਹੁਣ ਫੇਫੜਿਆਂ 'ਚ ਜਾ ਰਹੀ ਹੈ ਬਿਮਾਰੀ, ਹੁਣ ਡਾਕਟਰ ਨੂੰ ਕਾਲ ਕਰਨ ਦੀ ਲੋੜ ਹੈ। ਕਿਉਂਕਿ ਹੁਣ ਪੰਜਾਬ ਸਰਕਾਰ ਨੇ ਵੀ ਅਲਾਉ ਕਰ ਦਿੱਤਾ ਹੈ ਕਿ ਅਸੀਂ ਹੋਮ ਆਈਸੋਲੇਸ਼ਨ 'ਚ ਅਸੀਂ ਟੈਸਟ, ਇਹ ਵੀ ਮੈਂ ਦੱਸ ਦਿੰਦਾ ਜਾਣਕਾਰੀ ਲਈ ਦਰਸ਼ਕਾਂ ਦੀ, ਜਦੋਂ ਵੀ ਟੈਸਟ ਕਰਾਉਣ ਜਾਓ ਤੇ ਤੁਸੀਂ ਇੱਕ ਅੰਡਰਟੇਕਿੰਗ ਨਾਲ ਦੇ ਸਕਦੇ ਹੋ ਕਿ ਮੇਰੇ ਘਰ ਹੋਮ ਆਈਸੋਲੇਸ਼ਨ ਦੀ ਜਗ੍ਹਾ ਹੈਗੀ ਹੈ, ਮੇਰੇ ਕੋਲ ਇੱਕ ਵੱਖਰਾ ਕਮਰਾ ਹੈਗਾ ਤੇ ਮੈਂ ਘਰ 'ਚ ਹੀ ਰਹਿ ਕੇ ਆਪਣਾ ਦੇਖ ਰੇਖ ਕਰਨੀ ਪਸੰਦ ਕਰਾਂਗਾ। ਇਹ ਤੁਸੀਂ ਜੇ ਅੰਡਰਟੇਕਿੰਗ ਕਰ ਦਿਓਗੇ ਤਾਂ ਇਹ ਡਰ ਵੀ ਖਤਮ ਹੋ ਜਾਏਗਾ ਕਿ ਤੁਹਾਨੂੰ ਘਰੋਂ ਚੁੱਕ ਕੇ ਲੈ ਜਾਣਗੇ। ਤੁਸੀਂ ਅੰਡਰਟੇਕਿੰਗ ਪਹਿਲਾਂ ਹੀ ਦੇ ਦਿਓ ਟੈਸਟ ਦੇ ਵੇਲੇ, ਜਦੋਂ ਟੈਸਟ ਕਰਾਉਣ ਜਾਂਦੇ ਹੋ ਉਦੋਂ ਹੀ ਦੇ ਦਿਓ, ਤਾਂ ਕਿ ਤੁਹਾਨੂੰ health ਵਰਕਰ ਤੁਹਾਡੇ ਨਾਲ ਫੋਨ ਤੇ ਸੰਪਰਕ ਕਰਨਗੇ ਔਰ ਤੁਹਾਡਾ ਘਰ ਬੈਠੇ ਤੁਹਾਨੂੰ ਸਪੋਰਟ ਦੇਣਗੇ। ਇਹ ਸਰਕਾਰ ਨੇ ਵੀ, ਪੰਜਾਬ ਸਰਕਾਰ ਨੇ ਵੀ ਇਹ ਫੈਸਿਲਿਟੀ, ਉਹਦਾ ਵੀ ਡਰੀਏ ਨਾ, ਇਹ ਹੁਆ ਆਪਾਂ ਇਹਨੂੰ ਹੁਆ ਬਣਾ ਲਿਆ, ਡਰੀਏ ਨਾ ਇਸ ਤੋਂ, ਇਹਤਿਆਤ ਵਰਤੀਏ ਤੇ ਪ੍ਰੋਪਰ ਇਲਾਜ ਕਰੀਏ, ਪਲੱਸ ਆਪਣੇ ਆਪ ਨੂੰ ਤਿਆਰ ਕਰੀਏ। ਪਹਿਲਾਂ ਤਿਆਰ ਕਰਕੇ ਬਚ ਜਾਈਏ, ਮੈਂ ਤਾਂ ਕਹਿੰਦਾ ਕੋਸ਼ਿਸ਼ ਕਰੀਏ ਬਚ ਜਾਈਏ। ਜੇ ਨਹੀਂ ਬਚੇ ਤੇ ਕੋਈ ਗੱਲ ਨਹੀਂ, ਜੇ ਆ ਵੀ ਗਿਆ ਤੇ ਇਲਾਜ ਹੋ ਜਾਏਗਾ। ਨਮੋਨੀਆ ਦੀ ਪਛਾਣ ਕਰ ਲਓ, ਇੱਕ ਨਮੋਨੀਆ ਨੂੰ ਪਛਾਣਨਾ ਹੈ, ਇੱਕ ਬਲੱਡ ਦੇ ਥੱਕਿਆਂ ਨੂੰ ਪਛਾਣਨਾ ਹੈ। ਉਹ ਵੀ ਮੈਂ ਹੁਣੇ ਦੱਸਾਂਗਾ, ਦੋ ਬਲੱਡ ਟੈਸਟ ਵੀ ਨੇ, ਉਹ ਕਰਕੇ ਅਸੀਂ ਉਹਨੂੰ ਵੀ ਬਚਾ ਸਕਦੇ ਹਾਂ। ਇਹ ਤੁਸੀਂ ਦੇਖ ਲਓ ਵੀ ਉਹਦਾ ਅੱਜ ਸਾਡੇ ਕੋਲ ਟਾਈਮ ਕਿੰਨਾ ਕੁ ਹੈ ਉਹਦੇ ਹਿਸਾਬ ਨਾਲ। ਜੀ।
ਨਹੀਂ, ਬਿਲਕੁਲ, ਬਲੱਡ ਟੈਸਟ ਵੀ ਦੱਸੋ ਡਾਕਟਰ ਸਾਹਿਬ, ਜਿਹੜੀ ਲੋਕਾਂ ਦੇ ਫਾਇਦੇ ਦੀ ਗੱਲ ਹੈ, ਉਹ ਲੋਕ ਸੁਣਨਾ ਚਾਹਣਗੇ। ਸਮੇਂ ਦੀ ਕੋਈ ਸੀਮਾ ਨਹੀਂ ਹੈ ਇਸ ਚੀਜ਼ ਲਈ।
ਜੀ, ਬਹੁਤ ਵਧੀਆ।
ਸੋ ਉਹਦੇ 'ਚ ਕੀ ਹੈ, ਪਹਿਲਾਂ ਆਪਾਂ ਨਮੋਨੀਆ ਖਤਮ ਕਰ ਲਈਏ, ਉਧਰ ਬਲੱਡ ਦੇ ਥੱਕਿਆਂ ਬਾਅਦ ਚ ਆਉਂਦੇ ਆ। ਨਮੋਨੀਆ 'ਚ ਦੇਖੋ, ਇੱਕ ਤਾਂ ਮੈਂ ਦੱਸਦਾ ਵੀ ਲੰਬਾ ਸਾਹ ਲੈਣਾ ਹੀ ਸਾਰਿਆਂ ਨੇ, ਖੂਬ ਲੰਬਾ, ਹਰ ਘੰਟੇ ਬਾਅਦ ਲੰਬਾ ਸਾਹ ਲੈਣਾ ਹੈ। ਕੁਝ ਪਰਹੇਜ਼ ਨੇ ਜਿਹੜੇ ਅਸੀਂ ਕਰਨੇ ਆ। ਜਿੰਨੇ ਵੀ ਬੰਦੇ ਸਮੋਕਿੰਗ ਕਰਦੇ, ਬੀੜੀ ਸਿਗਰਟ ਪੀਂਦੇ ਜਾਂ ਤੰਬਾਕੂ ਜਰਦਾ ਕਿਸੇ ਵੀ ਹਾਲਤ ਚ ਲੈਂਦੇ ਨੇ, ਉਹਨਾਂ ਨੂੰ ਫੇਫੜਿਆਂ ਦੀ ਤਕਲੀਫ ਆਉਣੀ ਹੀ ਆਉਣੀ ਹੈ। ਜੇ ਰੂਟੀਨ 'ਚ ਅਸੀਂ 25% ਇਸਤੇਮਾਲ ਕਰਦੇ ਹਾਂ ਤੇ ਉਹਨਾਂ ਦੇ ਸਾਹ 'ਚ ਸਿਰਫ 10% ਹੀ ਲੰਗਸ ਯੂਜ਼ ਹੁੰਦੇ ਨੇ। ਤੋ ਸਮੋਕਿੰਗ ਜਾਂ ਤਾਂ ਬੰਦ ਕਰ ਦੇਣ। ਇੱਕ ਗੱਲ ਹੋਰ ਹੈ, ਸਮੋਕਿੰਗ ਵੀ ਦੋ ਤਰ੍ਹਾਂ ਦੀ ਹੈ, ਇੱਕ ਐਕਟਿਵ, ਇੱਕ ਪੈਸਿਵ। ਐਕਟਿਵ ਦਾ ਮਤਲਬ ਤਾਂ ਆਪ ਪੀ ਲਈ ਸਿਗਰਟ। ਪੈਸਿਵ ਤੁਸੀਂ ਕਿ ਘਰ 'ਚ ਘਰ ਦੇ ਹੋਰ ਮੈਂਬਰ ਪੀਂਦੇ ਨੇ ਜਾਂ ਦਫ਼ਤਰ 'ਚ ਤੁਹਾਡੇ ਹੋਰ ਪੀਂਦੇ, ਕੋਈ ਤੁਹਾਡੇ ਨਾਲ ਖੜਾ ਹੋ ਕੇ ਪੀ ਰਿਹਾ, ਜਾਂ ਇੰਡਸਟਰੀਅਲ, ਤੁਸੀਂ ਕਿਸੇ ਐਸੀ ਜਗ੍ਹਾ ਕੰਮ ਕਰਦੇ ਹੋ ਜਿੱਥੇ ਧੂੰਆਂ ਉੱਠਦਾ ਹੈ, ਜਾਂ ਪਿੰਡਾਂ 'ਚ ਹਲੇ ਵੀ ਕਈ ਜਗ੍ਹਾ ਰਸੋਈ ਦੀ ਗੈਸ ਨਹੀਂ ਪਹੁੰਚੀ ਤਾਂ ਚੁੱਲ੍ਹਾ ਜਲਦਾ। ਤਾਂ ਇਹ ਧੂੰਆਂ ਤੋਂ ਬਚਣਾ ਪਏਗਾ ਸਾਨੂੰ। ਜੇ ਇਹ ਧੂਏ ਤੋਂ ਨਹੀਂ ਬਚਾਂਗੇ, ਲੰਗਸ ਤੇ ਬਹੁਤ ਬੁਰਾ ਅਸਰ ਪਏਗਾ। ਕਰੋਨਾ ਤੇ ਆਏਗਾ ਹੀ ਆਏਗਾ ਸਾਥ ਜੀ।
ਕਈ ਲੋਕ ਨੇ ਜਿਹੜੇ ਹੈਬਿਚੁਅਲ ਸਮੋਕਰ ਨੇ, ਜਿਨ੍ਹਾਂ ਨੂੰ ਸਵੇਰੇ ਉੱਠਦਿਆਂ ਨੂੰ ਬੀੜੀ ਜਾਂ ਸਿਗਰਟ ਦੀ ਤਲਬ ਉੱਠਦੀ ਹੈ, ਉਹ ਕੀ ਕਰਨ ਜੀ ਇਸ ਵੇਲੇ?
ਦੇਖੋ, ਬਿਲਕੁਲ ਸਹੀ ਗੱਲ ਹੈ ਤੁਹਾਡੀ, ਤਲਬ ਉੱਠਦੀ ਹੈ। ਸਭ ਤੋਂ ਪਹਿਲੀ ਗੱਲ ਸਟਰੋਂਗ ਡਿਟਰਮੀਨੇਸ਼ਨ। 2020 ਜਿਹੜਾ ਸਾਲ ਆਇਆ ਹੈ, ਇਹ ਜੀਣ ਜਾਂ ਮਰਨ ਦਾ ਸਾਲ ਹੈ ਤੇ ਆਪਾਂ ਜੀਣ ਵਾਲੇ ਪਾਸੇ ਆ ਜਾਈਏ। ਕਰੋਨਾ ਨੇ ਸਾਨੂੰ ਜਗਾ ਦਿੱਤਾ ਸੁੱਤਿਆਂ ਨੂੰ। ਜਿਹੜਾ ਫਿੱਟ ਹੋਏਗਾ ਭਾਜੀ, ਉਹੀ ਸਰਵਾਈਵ ਕਰੇਗਾ, ਸਿੱਧੀ ਜੀ ਗੱਲ ਹੈ। ਫਿਟਨੈਸ ਇਸ ਵਕਤ ਸ਼ੌਕ ਨਹੀਂ ਹੈ, ਮਜਬੂਰੀ ਹੈ। ਜੇ ਅਸੀਂ ਫਿੱਟ ਰਹਾਂਗੇ ਤਾਂ ਹੀ ਜੀ ਪਾਵਾਂਗੇ, ਵਰਨਾ ਤਾਂ ਫਿਰ ਰਿਸਕ ਪੂਰਾ ਹੈ। ਸੋ ਫਿੱਟ ਰਹੀਏ।
ਜੀ, ਤੇ ਡਾਕਟਰ ਸਾਹਿਬ, ਜਿਹੜੇ ਜਿਹੜੇ ਅਲਕੋਹਲ ਯੂਜ਼ ਕਰਦੇ ਨੇ, ਦਾਰੂ ਪੀਂਦੇ ਨੇ, ਉਹਨਾਂ ਲਈ ਵੀ ਨੁਕਸਾਨਦਾਇਕ ਹੋਊਗੀ ਇਹ ਚੀਜ਼?
ਬਿਲਕੁਲ ਬਿਲਕੁਲ। ਦੇਖੋ, ਜਿੰਨੇ ਅਲਕੋਹਲ, ਦੇਖੋ, ਇੱਕ ਬੜੀ ਸਿੰਪਲ ਜੀ ਗੱਲ ਹੈ, ਖਾਣਾ ਕੀ ਹੈ ਅਸੀਂ? ਜੋ ਪੌਦਿਆਂ ਤੋਂ ਮਿਲਦਾ ਹੈ, ਜੋ ਸੋਰਸ ਹੈ ਆਂਦਾ, ਜੋ ਡੱਬਿਆਂ 'ਚ ਬੰਦਾ ਹੈ, ਰਿਫਾਈਂਡ ਹੈ, ਉਹ ਐਡਿਕਸ਼ਨ ਹੈ। ਜਿਹੜਾ ਕਿੱਕ ਦੇਗਾ, ਉਹ ਡਾਊਨ ਵੀ ਕਰੇਗਾ। ਚਾਹ, ਕਾਫੀ, ਫੀਮ, ਜਰਦਾ, ਅਲਕੋਹਲ, ਸਮੋਕਿੰਗ, ਸਾਰਿਆਂ ਦਾ ਕਿਕਿੰਗ ਹੁੰਦੀ ਹੈ। ਸਾਰਿਆਂ 'ਚ ਹਾਰਮੋਨ ਪ੍ਰੋਡਿਊਸ ਹੁੰਦੇ ਬਾਡੀ ਦੇ, ਬੰਦੇ ਦਾ ਮਸਲ ਰਿਲੈਕਸ ਹੋ ਜਾਂਦਾ, ਬੰਦਾ ਬੜਾ ਲਾਈਟ ਫੀਲ ਕਰਦਾ ਹੈ। ਲੇਕਿਨ ਜਿੰਨਾ ਕੁ ਲਾਈਟ ਫੀਲ ਕਰਦਾ ਹੈ, ਉਸ ਤੋਂ ਬਾਅਦ every action has got a reverse reaction. ਇਹ ਨਿਊਟਨ ਦਾ ਥਰਡ ਲਾਅ ਹੈ। ਉਹ ਉਲਟਾ ਹੀ ਉਨਾ ਹੀ ਥੱਲੇ ਵੀ ਡਾਊਨ ਜਾਏਗਾ, ਫਿਰ ਤੋੜ ਵੀ ਉਨੀ ਲੱਗਦੀ ਹੈ, ਫਿਰ ਤੋੜ ਲੱਗਦੀ ਹੈ, ਫਿਰ ਤੁਸੀਂ ਡਬਲ ਪੀਂਦੇ ਹੋ। ਸੋ ਇਹ ਤਾਂ ਵਿਸ਼ੀਅਸ ਸਾਈਕਲ ਹੈ, ਇਹਦੇ ਚੋਂ ਬਾਹਰ ਨਹੀਂ ਨਿਕਲ ਸਕਦਾ। ਇਹਦੇ ਚੋਂ ਬਾਹਰ ਨਿਕਲਣ ਦਾ ਇੱਕੋ ਹੀ ਤਰੀਕਾ ਹੈ, ਦਿਲ ਮਜ਼ਬੂਤ ਕਰ ਲਓ, ਅੱਜ ਹੀ ਛੱਡਣਾ ਹੈ। ਇਹ ਨਹੀਂ ਹੋ ਸਕਦਾ ਵੀ ਥੋੜੇ ਜਿਹੇ ਕਰ ਲੈਣਾ ਜੀ, ਕੱਲ ਛੱਡ ਦਿਆਂਗੇ। No, that day will never come. ਉਹ ਨਹੀਂ ਆਣਾ ਦਿਨ, ਇਹ ਅੱਜ ਹੀ ਛੱਡਣਾ ਪੈਣਾ। ਸਟਰੋਂਗ ਡਿਟਰਮੀਨੇਸ਼ਨ ਕਰੀਏ, ਇਕੱਲੇ ਨਾ ਰਹੀਏ, ਘਰ 'ਚ ਕਿਸੇ ਨਾ ਕਿਸੇ ਦੇ ਨਾਲ ਰਹੀਏ। ਜੇ ਇੱਕ ਦੂਜੇ ਨਾਲ ਵਾਅਦਾ ਕਰ ਲਈਏ, ਜੀਵਨ ਸਾਥੀ ਕਾਹਦੇ ਆ, ਆਪਣੇ ਜੀਵਨ ਸਾਥੀ ਨਾਲ ਵਾਅਦਾ ਕਰ ਲਓ ਵੀ ਅੱਜ ਤੋਂ ਬਾਅਦ ਨਹੀਂ ਪੀਾਂਗੇ, ਤੇ ਸਾਥੀ ਵੀ ਨਾਲ ਫੜ ਲਵੇ ਵੀ ਹਾਂ ਠੀਕ ਹੈ ਜੀ, ਜੇ ਤੁਸੀਂ ਹੁਣ ਕੀਤਾ ਤੇ ਮੈਂ ਨਹੀਂ ਗੱਲ ਕਰਾਂਗਾ ਤੁਹਾਡੇ ਨਾਲ।
ਸੋ ਇਸ ਤਰੀਕੇ ਨਾਲ ਬਾਕੀ ਅਸੀਂ ਬੈਠੇ ਹਾਂ ਹੈਲਪ ਕਰਨ ਲਈ। ਸਾਡੀਆਂ ਕੁਝ ਦਵਾਈਆਂ ਹੈ ਜਿਹੜੀਆਂ ਸਮੋਕਿੰਗ ਛੁਡਾਉਣ ਲਈ ਵੀ ਹੈਲਪ ਕਰਦੀਆਂ, ਜਿਹੜੀਆਂ ਲਈ ਵੀ ਹੈਲਪ। ਮੈਂ ਇਸ ਪ੍ਰੋਗਰਾਮ ਦੇ ਐਂਡ 'ਚ ਦੋਨੋਂ ਦੇ ਦਿਆਂਗਾ ਦਵਾਈਆਂ, ਤਾਂ ਕਿ ਲੋਕ ਉਹਦਾ ਫਾਇਦਾ ਲੈ ਪਾਣ। homeopathy ਦੀਆਂ ਦਵਾਈਆਂ ਨੇ ਤਿੰਨੋਂ ਤਰ੍ਹਾਂ ਦੀਆਂ। ਅੱਜ ਅਸੀਂ ਦਵਾਈਆਂ ਤੁਹਾਨੂੰ ਕਮੈਂਟ ਬਾਕਸ ਦੇ ਦਾਂਗੇ, ਲੰਗਸ ਦੀਆਂ, ਸਮੋਕਿੰਗ ਦੀਆਂ ਤੇ ਅਲਕੋਹਲ ਦੀਆਂ, ਤਿੰਨੋਂ ਦਵਾਈਆਂ ਤੁਹਾਨੂੰ ਕਮੈਂਟ ਬਾਕਸ 'ਚ ਇੰਸਟਰਕਸ਼ਨ ਸਮੇਤ ਅਸੀਂ ਦੇ ਦਿਆਂਗੇ, ਤਾਂ ਕਿ ਸਾਰੀ ਜਨਤਾ ਉਹਦਾ ਫਾਇਦਾ ਉਠਾ ਪਾਏ।
ਜੀ, ਤੇ ਡਾਕਟਰ ਸਾਹਿਬ, ਘਰੇਲੂ ਨੁਸਖੇ ਕੀ ਨੇ? ਜੇ ਅਸੀਂ ਨਮੋਨੀਆ ਤੋਂ ਬਚਣਾ ਹੈ ਜਾਂ ਆਪਣੇ ਲੰਗਸ ਨੂੰ ਸਟਰੋਂਗ ਕਰਨਾ ਹੈ, ਤਾਂ ਸਾਨੂੰ ਸਬਜ਼ੀਆਂ ਵਾਲੇ ਪਾਸੇ ਜਾਂ ਜੂਸੀਜ਼ ਵਾਲੇ ਪਾਸੇ, ਕਿਹੜੇ ਪਾਸੇ ਜਾਣਾ ਚਾਹੀਦਾ? ਕੀ ਕੁਝ ਸਾਨੂੰ ਖਾਣਾ ਚਾਹੀਦਾ?
ਵੀਰ ਜੀ, ਸਾਡੀ ਰਸੋਈ 'ਚ ਸਾਰੇ ਨੁਸਖੇ ਪਏ ਨੇ, ਸਾਨੂੰ ਹੋਰ ਕਿਤੇ ਨਹੀਂ ਜਾਣਾ। ਸਭ ਤੋਂ ਪਹਿਲੀ ਗੱਲ, ਪਾਣੀ ਰੱਜ ਕੇ ਪੀਣਾ, ਹਾਈਡਰੇਟ ਕਰਨਾ ਆਪਣੇ ਆਪ ਨੂੰ, ਇਹ ਬਹੁਤ ਜ਼ਰੂਰੀ ਹੈ। ਕਈ ਲੋਕ ਪਾਣੀ ਨਹੀਂ ਪੀਂਦੇ, ਇੱਕ ਜਾਂ ਦੋ ਗਲਾਸ ਸਵੇਰੇ ਪੀ ਲਿਆ ਜਾਂ ਇੱਕ ਦੋ ਗਲਾਸ ਸ਼ਾਮੀ ਪੀ ਲਿਆ। ਦੇਖੋ, ਸਾਡੇ ਸਰੀਰ ਦਾ 70% ਹਿੱਸਾ ਪਾਣੀ ਹੈ, ਉਹ ਮੰਗਦਾ ਹੈ ਵਾਪਸ। ਤੇ ਪਾਣੀ ਅਸੀਂ ਦਿਨ 'ਚ ਘੱਟ ਤੋਂ ਘੱਟ 3 ਤੋਂ 4 ਲੀਟਰ ਪੀਣਾ ਹੈ। ਜਦੋਂ ਵੀ ਪਿਆਸ ਲੱਗੇ ਉਦੋਂ ਪੀਓ, 1, 2, 3 ਗਲਾਸ, ਲੇਕਿਨ 4 ਲੀਟਰ ਤੱਕ ਅਸੀਂ 16 ਗਲਾਸ ਦਾ ਅੰਦਾਜ਼ਾ ਲਾ ਕੇ ਚੱਲੀਏ, 12 ਤੋਂ 16 ਗਲਾਸ ਦੇ ਅੰਦਰ ਅੰਦਰ। ਸ਼ਿਮਲਾ ਮਿਰਚ ਇੱਕ ਸਾਡੇ ਐਸੀ ਸਬਜ਼ੀ ਹੈ ਜਿਹੜੀ ਖੂਨ ਦਾ ਦੌਰਾ ਵਧਾਉਂਦੀ ਹੈ। ਖੂਨ ਦਾ ਦੌਰਾ ਵਧੇਗਾ ਤੇ oxygen carrying capacity of the lungs ਵਧੇਗੀ, ਇਨਫੈਕਸ਼ਨ ਘਟੇਗਾ। ਸੋ ਸ਼ਿਮਲਾ ਮਿਰਚ ਦਾ ਇਸਤੇਮਾਲ ਸੈਂਡਵਿਚ ਵੀ ਕਰ ਸਕਦੇ ਹਾਂ, ਸਬਜ਼ੀ ਹੁੰਦੀ ਹੈ। ਇੱਕ ਜਿਹੜੀਆਂ ਪੰਜੈਂਟ ਸਮੈਲ, ਜਿੱਦਾਂ ਪਿਆਜ਼ ਤੇ ਲਸਣ, ਇਹ ਦੋਨੋਂ ਬਹੁਤ ਜ਼ਿਆਦਾ ਇਹ ਫੇਫੜਿਆਂ ਨੂੰ ਮਜ਼ਬੂਤ ਕਰਨ 'ਚ ਸਹਾਇਕ ਮੰਨੇ ਜਾਂਦੇ ਨੇ। ਸੋ ਜਿੰਨਾ ਇਸਤੇਮਾਲ ਅਸੀਂ ਪਿਆਜ਼ ਤੇ ਲਸਣ ਦਾ ਕਰੀਏ, ਓਨਾ ਚੰਗਾ ਜੇ। ਇੱਕ ਮੈਗਨੀਸ਼ੀਅਮ ਹੁੰਦਾ, ਉਹ ਬੜਾ ਮਿਨਰਲ ਸਾਨੂੰ ਫਾਇਦਾ ਕਰਦਾ। ਉਹ ਮਿਲੇਗਾ ਕਿੱਥੋਂ? ਆਪਣਾ ਇੱਕ ਮੁੱਠੀ ਬੰਦ ਕਰਕੇ ਅਸੀਂ ਡਰਾਈ ਫਰੂਟ ਖਾਣੇ ਆ ਪੂਰੇ ਦਿਨ 'ਚ, ਸਾਰੇ ਮਿਕਸ ਕਰਕੇ, ਕਾਜੂ, ਬਦਾਮ, ਕਿਸ਼ਮਿਸ਼, ਨੇਜ਼ੇ ਤੇ ਪਿਸਤਾ, ਸਾਰਾ ਮਿਲਾ ਕੇ ਇੱਕ ਮੁੱਠੀ, ਤੇ ਨਾਲ ਪੰਜੋ ਮਗਜ਼ ਤੇ ਬੀਜ, ਜਿੰਨੇ ਵੀ ਬੀਜ ਨੇ ਸਾਡੀ ਰਸੋਈ 'ਚ, ਇਹ ਸਾਰੇ ਖਾਵਾਂਗੇ ਤੇ ਰੱਜ ਕੇ ਮੈਗਨੀਸ਼ੀਅਮ ਮਿਲੇਗਾ ਤੇ ਸਾਡਾ ਫੇਫੜਾ ਮਜ਼ਬੂਤ ਹੋਏਗਾ। ਇਸ ਦੇ ਨਾਲ ਨਾਲ ਹਲਦੀ ਲੈਣੀ ਇੱਕ ਚਮਚ, ਚਾਹੇ ਗਰਮ ਪਾਣੀ ਨਾਲ, ਚਾਹੇ ਗਰਮ ਦੁੱਧ ਨਾਲ, ਇਹ ਰਾਤ ਨੂੰ ਲੈ ਸਕਦੇ ਹੋ, ਜਾਂ ਅੱਜ ਕੱਲ੍ਹ ਬਾਜ਼ਾਰ 'ਚ ਕੱਚੀ ਹਲਦੀ ਮਿਲ ਰਹੀ ਹੈ, ਕੱਚੀ ਹਲਦੀ ਦਾ ਇੱਕ ਟੁਕੜਾ ਲਓ, ਤਵੇ ਤੇ ਭੁੰਨੋ ਤੇ ਖਾ ਲਓ। ਇਹ ਬਹੁਤ ਜ਼ਿਆਦਾ ਫੇਫੜਿਆਂ ਨੂੰ ਮਜ਼ਬੂਤ ਬਣਾ ਦਿੰਦਾ ਹੈ। ਸੋ ਅਦਰਕ ਐਂਟੀ ਇਨਫਲੇਮੇਟਰੀ ਹੈ। ਐਂਟੀ ਇਨਫਲੇਮੇਟਰੀ ਮੀਨ ਸਰੀਰ 'ਚ ਕਿਤੇ ਵੀ ਸੋਜਿਸ਼ ਆ ਰਹੀ ਹੈ, ਕਿਤੇ ਵੀ ਇਨਫੈਕਸ਼ਨ ਹੋ ਰਿਹਾ ਹੈ, ਉਹਨੂੰ ਤੋੜਦੀ ਹੈ। ਸੋ ਜਾਂ ਕੱਚੀ ਲੈ ਲਈਏ, ਜਾਂ ਅਸੀਂ ਸਬਜ਼ੀ 'ਚ, ਜਾਂ ਕੱਦੂਕਸ ਕਰਕੇ ਚਾਹ 'ਚ ਪਾ ਲਈਏ, ਕੁੱਟ ਕੇ ਪਾ ਲਈਏ, ਜਾਂ ਅਦਰਕ ਦਾ ਰਸ ਕੱਢ ਕੇ ਸ਼ਹਿਦ 'ਚ ਮਿਕਸ ਕਰਕੇ ਵੀ ਲਿਆ ਜਾ ਸਕਦਾ ਹੈ। ਸਿਟਰਸ ਫੈਮਿਲੀ ਦੇ ਫਰੂਟ ਨੇ। ਸਿਟਰਸ ਫੈਮਿਲੀ 'ਚ ਕਿੰਨੂ, ਸੰਤਰਾ, ਮਾਲਟਾ, ਨਿੰਬੂ, ਇਹ ਬਹੁਤ ਫਾਇਦੇਮੰਦ ਨੇ। ਟਮਾਟਰ, ਅਨਾਨਾਸ ਤੇ ਅੰਗੂਰ, ਇਹਨਾਂ ਸਾਰਿਆਂ ਦੇ ਇਸਤੇਮਾਲ ਨਾਲ ਸਾਡੇ ਲੰਗਸ ਮਜ਼ਬੂਤ ਹੁੰਦੇ ਨੇ। ਮੁਨੱਕਾ ਭਿਉਂ ਕੇ ਰਾਤੀ ਰੱਖ ਲਓ, ਸਵੇਰੇ ਮੁਨੱਕਾ ਖਾਓ, ਇਹ ਫੇਫੜਿਆਂ ਲਈ ਬਹੁਤ ਵਧੀਆ ਗਿਣਿਆ ਜਾਂਦਾ ਹੈ।
ਤੁਲਸੀ ਦਾ ਪੱਤਾ, ਕੱਥਾ, ਕਪੂਰ ਤੇ ਇਲਾਇਚੀ, ਇਹ ਚਾਰਾਂ ਚੀਜ਼ਾਂ ਦਾ ਇੱਕੋ ਮਾਤਰਾ 'ਚ ਲੈ ਕੇ ਤੁਸੀਂ ਪੀਸ ਕੇ ਪਾਊਡਰ ਬਣਾ ਸਕਦੇ ਹੋ ਤੇ ਇੱਕ ਚੁਟਕੀ ਸਵੇਰੇ ਸ਼ਾਮ ਲੈ ਸਕਦੇ ਹੋ। ਮੈਂ ਰਿਪੀਟ ਕਰ ਦਿੰਨਾ। ਸੋ ਤੁਲਸੀ ਦੇ ਪੱਤੇ ਧੁੱਪ 'ਚ ਸੁਕਾ ਲੈਣੇ ਆ, ਪਾਨ 'ਚ ਲਾਉਣ ਵਾਲਾ ਕੱਥਾ, ਮੁਸ਼ਕ ਕਪੂਰ ਤੇ ਇਲਾਇਚੀ, ਇਹ ਚਾਰੋਂ ਬਰਾਬਰ ਮਾਤਰਾ 'ਚ ਲੈਣੇ, ਇੱਕੋ ਜਿੰਨੇ ਲੈ ਕੇ ਇਹਨੂੰ ਮਿਕਸੀ 'ਚ ਵੀ ਗ੍ਰਾਈਂਡ ਕਰਕੇ ਜਾਂ ਕੁੱਟ ਕੇ ਤੁਸੀਂ ਪਾਊਡਰ ਬਣਾ ਲਓ ਤੇ ਇੱਕ ਚੁਟਕੀ ਬਸ ਇਹ ਇੰਨਾ ਸਵੇਰੇ ਤੇ ਸ਼ਾਮ ਨੂੰ ਲੈਣਾ ਹੈ। ਤੇ ਇਹਦੇ ਨਾਲ ਨਾਲ ਇੱਕ ਰਾਮਬਾਣ ਜੂਸ ਹੈ, ਜਿਹੜਾ ਕਿ ਫੇਫੜਿਆਂ ਦੀ ਇਮਿਊਨਿਟੀ ਦਾ ਪੱਕਾ ਇਲਾਜ ਹੈ। ਉਹ ਹੁਣ ਮੈਂ ਜੂਸ ਦੱਸਣ ਲੱਗਿਆ। ਇਹਦੀਆਂ ਟੋਟਲ 5 ਆਈਟਮਾਂ ਨੇ, ਚਾਰ ਪਹਿਲਾਂ ਲੈਣੀ ਹੈ, ਪੰਜਵੀਂ ਬਾਅਦ ਚ ਪਾਵਾਂਗੇ। ਮੈਂ ਪੂਰਾ ਡਿਟੇਲ ਚ ਤੁਹਾਨੂੰ ਦੱਸ ਦਿੰਦਾ। 1 ਲੀਟਰ ਪਾਣੀ ਲੈਣਾ, 1 ਇੰਚ ਟੁਕੜਾ ਅਦਰਕ ਦਾ। 1 ਲੀਟਰ ਪਾਣੀ ਇੱਕ ਪਤੀਲੇ 'ਚ ਪਾ ਲਓ, 1 ਇੰਚ ਟੁਕੜਾ ਅਦਰਕ ਦਾ, 1 ਚਮਚ ਹਲਦੀ। ਜੇ ਹਲਦੀ ਆਪ ਘਰੋਂ ਘਰ ਪੀਸੀ ਹੋਵੇ ਤਾਂ ਜ਼ਿਆਦਾ ਵਧੀਆ, ਕੱਚੀ ਲੈ ਕੇ, ਨਹੀਂ ਤਾਂ ਆਰਗੈਨਿਕ ਲੈ ਲਓ ਜਾਂ ਬਾਜ਼ਾਰ ਜੋ ਵੀ ਮਿਲਦਾ ਤੁਹਾਨੂੰ, ਜੋ ਵਧੀਆ ਮਿਲਦੀ ਹੈ, ਸਾਫ਼ ਹੋਏ। ਤੇ ਇੱਕ ਪਿਆਜ਼ ਬਰੀਕ ਕੱਟ ਲੈਣਾ। ਇਹ ਸਾਰੀਆਂ ਚਾਰੋਂ ਚੀਜ਼ਾਂ ਕੇ ਤੇ ਇਹਨੂੰ ਬੋਇਲ ਕਰ ਲਓ। ਲੀਟਰ ਪਾਣੀ ਸੁੱਕ ਕੇ ਚੌਥਾ ਹਿੱਸਾ ਰਹਿ ਜਾਏ, ਇੱਕ ਪਾਈਆ 250 ml ਰਹਿ ਜਾਏ ਤੇ ਉਹ ਤੁਹਾਡਾ ਜੂਸ ਬਣ ਗਿਆ। ਦੇਖੋ, ਸਵਾਦ ਤਾਂ ਹੁਣ ਇਹਦੇ 'ਚ ਪਿਆਜ਼ ਪਿਆ, ਬੱਚਿਆਂ ਨੇ ਤਾਂ ਪੀਣਾ ਨਹੀਂ, ਅੱਖ ਮੂੰਹ ਨੱਕ ਬੰਦ ਕਰਕੇ ਪੀਣਾ ਪੈਣਾ ਹੈ। ਲੇਕਿਨ ਸਵਾਦ ਵਾਸਤੇ ਅਸੀਂ ਪੰਜਵੀਂ ਚੀਜ਼ ਐਡ ਕਰਾਂਗੇ, ਸ਼ਹਿਦ। ਤੁਸੀਂ ਆਪਣੀ ਟੇਸਟ ਦੇ ਅਕੋਰਡਿੰਗਲੀ ਇਹਦੇ 'ਚ ਸ਼ਹਿਦ ਪਾ ਲਓ ਤਾਂ ਕਿ ਥੋੜਾ ਜਿਹਾ ਸਵਾਦ ਠੀਕ ਹੋ ਜਾਏ, ਪੀਣ ਲਾਇਕ ਹੋ ਜਾਏ। ਇਹਦਾ ਜਿੰਨੇ ਜਵਾਨ ਨੇ ਉਹ ਮਹੀਨੇ 'ਚ ਇੱਕ ਵਾਰੀ ਤੇ ਜਿੰਨੇ ਬਜ਼ੁਰਗ ਨੇ 60 ਤੋਂ ਉੱਪਰ ਉਹ ਹਫਤੇ 'ਚ ਇੱਕ ਵਾਰੀ ਜੇ ਇਹ ਜੂਸ ਪੀ ਲੈਣਗੇ ਤਾਂ ਫੇਫੜੇ ਬਿਲਕੁਲ ਤੁਹਾਡੇ ਮਜ਼ਬੂਤ ਰਹਿਣਗੇ। 1 ਘੰਟੇ ਵਾਲੀ ਐਕਸਰਸਾਈਜ਼ ਕਰ ਲਓ, ਇਹ ਪੀ ਲਓ, ਪਲੱਸ ਜਿੰਨੀਆਂ ਮੈਂ ਚੀਜ਼ਾਂ ਦੱਸੀਆਂ ਇਹਦੇ ਚੋਂ ਜੋ ਤੁਹਾਨੂੰ ਮੁਫੀਦ ਲੱਗਦਾ, ਜੋ ਤੁਹਾਡੇ ਕੋਲ ਘਰ 'ਚ ਹੈ, ਇਹ ਲੈ ਲੋਗੇ ਤਾਂ ਫੇਫੜੇ ਤੁਹਾਡੇ ਮਜ਼ਬੂਤ ਰਹਿਣਗੇ।
ਜੀ ਡਾਕਟਰ ਸਾਹਿਬ, ਬਹੁਤ ਧੰਨਵਾਦ। ਤੇ ਡਾਕਟਰ ਸਾਹਿਬ, ਤੁਸੀਂ ਕੋਈ ਬਲੱਡ ਦੇ ਟੈਸਟ ਦੱਸ ਰਹੇ ਸੀ ਜਾਂ ਅਲਕੋਹਲ ਦੀ ਤੇ ਉਹਦੀ ਦਵਾਈ?
ਇਹ ਹੁਣ ਅਸੀਂ ਹੁਣ ਤੱਕ ਅਸੀਂ ਇਹ ਗੱਲ ਕੀਤੀ ਸੀ ਨਿਮੋਨੀਆ ਦੀ। ਦੇਖੋ, ਅੱਜ ਕੱਲ ਕਰੋਨਾ ਤੋਂ ਜਿੰਨੀਆਂ ਵੀ ਡੈਥ ਹੋ ਰਹੀਆਂ, ਜਿੰਨੀ ਮੋਰਟੈਲਿਟੀ ਆ ਰਹੀ ਹੈ, ਉਹ ਦੋ ਕਾਰਨਾਂ ਤੋਂ ਹੋ ਰਹੀ ਹੈ। ਜਾਂ ਨਿਮੋਨੀਆ ਵਿਗੜ ਜਾਂਦਾ ਜਾਂ ਖੂਨ ਦੇ ਥੱਕੇ ਆ ਜਾਂਦੇ, ਬਲੱਡ ਦੀ ਕਲੌਟਿੰਗ ਖਰਾਬ ਹੋ ਜਾਂਦੀ ਹੈ। ਤੇ ਬਲੱਡ ਦੀ ਕਲੌਟਿੰਗ ਲਈ ਮੈਂ ਇਹ ਸਲਾਹ ਦਿੰਦਾ, ਜਿੰਨੇ ਹਾਰਟ ਵਾਲੇ ਮਰੀਜ਼ ਨੇ, ਲਕਵੇ ਮਰੀਜ਼ ਨੇ, ਬ੍ਰੇਨ ਵਾਲੇ ਮਰੀਜ਼ ਨੇ, ਸਾਰਿਆਂ ਨੂੰ ਇੱਕ ਬਲੱਡ ਥਿਨਰ ਦੀ ਇਕੋਸਪ੍ਰਿਨ, ਕਲੋਪੀਡੋਗਰੇਲ, ਉਹ ਚੱਲ ਰਹੀ ਹੈ, ਉਹ ਚੱਲਦੀ ਰਹਿਣ ਦੇਣੀ, ਬੰਦ ਨਹੀਂ ਕਰਨੀ।
ਐਸਪਿਰਿਨ ਤੇ ਕਿਉਂਕਿ ਆਵਾਜ਼ ਕੱਟ ਗਈ ਸੀ।
ਇਕੋਸਪ੍ਰਿਨ ਤੇ ਕਲੋਪੀਡੋਗਰੇਲ, ਇਹ ਦਵਾਈਆਂ ਜਿੰਨੀਆਂ ਵੀ ਖੂਨ ਦੇ ਪਤਲੀਆਂ ਕਰਨ ਵਾਲੀਆਂ ਦਵਾਈਆਂ, ਉਹ ਚੱਲ ਰਹੀਆਂ, ਉਹ ਚੱਲਣ ਦਿਓ, ਬੰਦ ਨਹੀਂ ਕਰਨੀਆਂ। ਲੋ ਡੋਜ਼ ਹਿਪੈਰਿਨ ਹੁੰਦੀ ਹੈ ਇਹਦੇ ਚ, ਪਲੱਸ ਐਸਪਰੀਨ ਹੈ ਜਾਂ ਇਕੋਸਪ੍ਰਿਨ ਹੈ ਜਾਂ ਡਿਸਪਰਿਨ ਹੈ। ਇਹ ਜਿੰਨੀਆਂ ਤੁਹਾਡੀਆਂ ਦਵਾਈਆਂ ਚੱਲ ਰਹੀਆਂ। ਇੱਕ ਹੋਰ ਭਰਾ ਜੀ, ਤੁਹਾਡੇ ਥਰੂ ਮੈਂ ਮੈਸੇਜ ਦੇਣਾ ਚਾਹੁੰਦਾ, ਬਲੱਡ ਪ੍ਰੈਸ਼ਰ, ਸ਼ੂਗਰ, ਤੇ ਜਿੰਨੀਆਂ ਦਵਾਈਆਂ ਰੋਜ਼ਾਨਾ ਚੱਲ ਰਹੀਆਂ ਮਰੀਜ਼ਾਂ ਦੀਆਂ, ਉਹ ਬੰਦ ਨਾ ਕਰ ਦੇਣ, ਉਹ ਚੱਲਣ ਦਿਓ। ਕੰਟਰੋਲਡ, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਕੰਟਰੋਲ 'ਚ ਹੈ, ਜਿਨ੍ਹਾਂ ਦੀ ਸ਼ੂਗਰ ਕੰਟਰੋਲ 'ਚ ਹੈ, ਉਹਨਾਂ ਨੂੰ ਕਰੋਨਾ ਦੀ ਕੋਈ ਖਤਰਾ ਨਹੀਂ ਹੈ, ਮਤਲਬ ਕੋਈ ਐਕਸਟਰਾ ਖਤਰਾ ਨਹੀਂ ਹੈ। ਉਨਾ ਹੀ ਖਤਰਾ ਜਿੰਨਾ ਮੈਨੂੰ ਹੈ, ਜਿੰਨਾ ਤੁਹਾਨੂੰ ਹੈ। ਇਹ ਪਰਹੇਜ਼ ਰੱਖਣਾ ਹੈ। ਦੂਸਰੀ ਗੱਲ ਜਿਹੜਾ ਅਸੀਂ ਖਿਆਲ ਰੱਖਣਾ ਹੈ, ਬਲੱਡ ਦਾ ਕਲੌਟ ਨਾ ਜੰਮ ਜਾਏ, ਉਹਦੇ ਵਾਸਤੇ ਮੈਂ ਤਿੰਨ ਬਲੱਡ ਟੈਸਟ ਦੱਸਣ ਲੱਗਿਆ, ਬਾਅਦ ਚ ਕਮੈਂਟ 'ਚ ਵੀ ਪਾ ਦਿਆਂਗੇ। CRP, quantitative, ESR ਤੇ ਡੀ ਡਾਇਮਰ। ਡੀ ਡਾਇਮਰ, ਇਹ ਤਿੰਨ ਟੈਸਟ ਨੇ ਜਿਹੜੇ ਕਰ ਲੈਂਦੇ ਹਾਂ ਅਸੀਂ ਔਰ ਇਹਦੀ ਰੀਡਿੰਗ ਦੇ ਹਿਸਾਬ ਨਾਲ ਸਾਨੂੰ ਅੰਦਾਜ਼ਾ ਹੋ ਜਾਂਦਾ ਹੈ ਕਿ ਤੁਹਾਨੂੰ ਬਲੱਡ ਫਿਰ ਇਹ ਇੱਕ ਥਿਨਰ ਦਿੱਤਾ ਜਾਂਦਾ ਹੈ। ਜਿਹੜੇ ਬੰਦੇ ਰਿਸਕ ਤੇ ਨੇ ਉਹਦੀ, ਦੇਖੋ ਅਸੀਂ ਮਕਸਦ ਕੀ ਹੈ ਸਾਡਾ? ਨਿਮੋਨੀਆ ਤੇ ਬਲੱਡ ਦੀ ਕਲੌਟਿੰਗ ਨੂੰ ਜਲਦੀ ਪਛਾਣ ਲਈਏ, ਜਲਦੀ ਪਛਾਣ ਲਈਏ ਤੇ ਉਹਦੀਆਂ ਪ੍ਰੀਵੈਂਟਿਵ ਦਵਾਈਆਂ ਨੇ, ਫਿਰ ਅਸੀਂ ਐਮਰਜੈਂਸੀ ਤੋਂ ਬਚਾ ਸਕਦੇ ਹਾਂ। ਇਹ ਕਰੋਨਾ ਨੇ ਸਾਨੂੰ ਬਹੁਤ ਕੁਝ ਸਿਖਾਇਆ, ਡਾਕਟਰਾਂ ਨੂੰ ਵੀ ਸਿਖਾਇਆ। ਸਾਨੂੰ ਹਸਪਤਾਲ ਸ਼ੁਰੂਆਤ 'ਚ ਕੀ ਹੋਇਆ, ਜਦੋਂ ਜਨਵਰੀ 'ਚ ਆਇਆ, ਉਦੋਂ ਅੱਖਾਂ ਬੰਦ ਕਰਕੇ ਵੈਂਟੀਲੇਟਰਾਂ ਤੇ ਮਰੀਜ਼ ਨੂੰ ਪਾ ਦਿੱਤਾ ਗਿਆ ਸਾਰਿਆਂ ਨੂੰ, ਕਿਉਂਕਿ ਡਾਕਟਰਾਂ ਨੂੰ ਵੀ ਸਮਝ ਨਹੀਂ ਸੀ ਹੈ ਕੀ ਹੈ। ਹੁਣ ਸਾਨੂੰ ਸਮਝ ਆ ਗਈ ਹੈ, 6 ਮਹੀਨੇ ਦਾ ਟਾਈਮ ਮਿਲ ਗਿਆ, ਵਰਲਡ ਓਵਰ ਸਟੱਡੀ ਆ ਗਈ ਹੈ, ਇੱਕ ਇੱਕ ਚੀਜ਼ ਤਜਰਬੇ ਨਾਲ ਮਰੀਜ਼ਾਂ ਨੂੰ ਦਾਖਲ ਕਰਕੇ ਸਮਝ ਆ ਗਈ ਹੈ ਤੇ ਅਸੀਂ ਇਨੀਸ਼ੀਅਲ ਸਟੇਜ 'ਚ ਇਸ ਬਿਮਾਰੀ ਨੂੰ ਫੜ ਸਕਦੇ ਹਾਂ, ਕੰਪਲਿਕੇਸ਼ਨਸ ਨੂੰ ਵੀ ਇਨੀਸ਼ੀਅਲ ਡੇ 'ਚ। ਮੈਂ ਉਹੀ ਦੱਸਿਆ ਤੁਹਾਨੂੰ, ਤੀਸਰਾ, ਚੌਥਾ, ਪੰਜਵਾਂ, ਛੇਵਾਂ, ਇਹ 4 ਦਿਨ ਤੁਸੀਂ ਪੂਰੀ ਇਹਤਿਆਤ ਵਰਤਣੀ ਹੈ। ਦੋਨਾਂ ਚੋਂ ਜੇ ਖੂਨ ਦਾ ਥੱਕਾ ਜੰਮੇ ਚਾਹੇ ਨਮੋਨੀਆ ਆਏ, ਤੁਹਾਨੂੰ ਸਾਹ ਚੜੇਗਾ ਹੀ ਚੜੇਗਾ, ਤੁਹਾਡੀ ਐਨਰਜੀ ਘਟ ਜਾਏਗੀ, ਤੁਸੀਂ ਚੱਲ ਹੀ ਨਹੀਂ ਪਾਓਗੇ। ਜਦੋਂ ਇਹ ਸਟੇਜ ਆ ਜਾਂਦੀ ਹੈ ਤਾਂ ਆਪਣੇ ਸਰਕਾਰੀ ਹੈਲਪਲਾਈਨ ਨੂੰ ਕਰੋ, ਸਾਡੀ ਹੈਲਪਲਾਈਨ ਨੂੰ ਕਰੋ। ਮੈਂ ਆਪਣਾ ਵੀ ਨੰਬਰ ਪਾ ਦਿਆਂਗਾ ਭਰਾ ਜੀ, ਮੇਰੀ ਹੈਲਪਲਾਈਨ ਤੇ ਵੀ ਕੋਈ ਵੀ ਕਦੀ ਵੀ ਸਵਾਲ ਕੋਈ ਕਰ ਸਕਦਾ ਹੈ, WhatsApp ਕਰ ਸਕਦਾ ਹੈ, ਫੋਨ ਕਰ ਸਕਦਾ ਹੈ।
ਡਾਕਟਰ ਸਾਹਿਬ, ਤੁਸੀਂ ਪਾ ਵੀ ਦੋਗੇ, ਪਹਿਲਾਂ ਤੁਸੀਂ ਨੰਬਰ ਬੋਲ ਵੀ ਦਿਓ ਜੀ, ਜਿਹੜੇ ਦਰਸ਼ਕ ਪ੍ਰੋਗਰਾਮ ਦੇਖ ਰਹੇ ਨੇ ਤਾਂ ਉਹ ਨੋਟ ਵੀ ਕਰ ਲੈਣਗੇ ਜੀ।
ਜੀ, 9815220735। ਮੈਂ ਰਿਪੀਟ ਕਰ ਦੇਣਾ, 9815220735। ਇਸ ਨੰਬਰ ਤੇ WhatsApp ਵੀ ਕੀਤਾ ਜਾ ਸਕਦਾ, ਮੇਰਾ ਪਰਸਨਲ ਨੰਬਰ ਹੈ, ਜਾਂ ਫੋਨ ਵੀ ਕੀਤਾ ਜਾ ਸਕਦਾ ਹੈ। ਤੇ ਕੋਈ ਵੀ ਸਵਾਲ ਕਰੋਨਾ ਸੰਬੰਧਿਤ, ਨਮੋਨੀਆ ਸੰਬੰਧਿਤ, ਖੂਨ ਦੇ ਥੱਕਿਆਂ ਸੰਬੰਧਿਤ, ਕਿੱਥੇ ਕੀ ਟੈਸਟ ਹੋਏਗਾ, ਹਰ ਤਰ੍ਹਾਂ ਦੀ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਆਸ ਹੈ ਦਰਸ਼ਕਾਂ ਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ ਤੇ ਦਰਸ਼ਕ ਇਸ ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਪ੍ਰਚਾਰਨਗੇ, ਇਹਨੂੰ ਪ੍ਰਸਾਰਣਗੇ ਤਾਂ ਕਿ ਆਮ ਲੋਕਾਂ ਦਾ, ਖਾਸ ਕਰ ਸਾਡੇ ਭਾਰਤੀਆਂ ਦਾ, ਪੰਜਾਬੀਆਂ ਦਾ ਫਾਇਦਾ ਹੋ ਸਕੇ। ਅਸੀਂ ਇਸ ਕਰੋਨਾ ਵਰਗੀ ਭਿਆਨਕ ਬਿਮਾਰੀ ਨੂੰ ਜਲਦ ਤੋਂ ਜਲਦ ਆਪਣੇ ਦੇਸ਼ ਚੋਂ, ਆਪਣੇ ਮੁਲਕ ਚੋਂ ਤੇ ਉਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਕਿ ਪੂਰੇ ਵਿਸ਼ਵ ਦੇ ਵਿੱਚੋਂ ਇਸ ਬਿਮਾਰੀ ਨੂੰ ਅਸੀਂ ਭਜਾ ਸਕੀਏ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਅੱਜ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਬਹੁਤ ਸ਼ੁਕਰੀਆ।
D5 channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।